ਜ਼ਿਲ੍ਹਾ ਤਰਨਤਾਰਨ ਅਤੇ ਸਮੂਹ ਪੰਜਾਬ ਵਾਸੀਓ ਗੁਰਫਤਿਹ। ਆਪਣਾ ਅੱਜ ਦਾ ਵਿਸ਼ਾ ਜੀ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਜਿਹੜਾ ਕਤਲ ਹੋਇਆ ਗੋਇੰਦਵਾਲ ਥਾਣੇ ਦੇ ਅਧੀਨ ਪਿੰਡ ਦੇ ਵਿੱਚ, ਇਹਦੇ ਵਿੱਚ ਇੱਕ ਪੁਲਿਸ ਕਰਮਚਾਰੀ ਦੀ ਜਿਹੜੀ ਉਹ ਬਾਂਹ ਵੀ ਟੁੱਟ ਗਈ ਆ ਤੇ ਪੁਲਿਸ ਵਿਭਾਗ ਨੇ ਜਿਹੜੇ ਆ ਉਹ ਵੀਹ ਕੁ ਬੰਦੇ ਕੋ ਫੜਿਆ ਤੇ ਉਹਨਾਂ ਦੇ ਪਰਚਾ ਦਰਜ ਕਰਤਾ। ਦੂਸਰੇ ਪਾਸੇ ਸਰਪੰਚ ਦਾ ਭਰਾ ਤੇ ਇਸੇ ਪਿੰਡ ਦੇ ਕੁਝ ਵਿਅਕਤੀ ਤੇ ਇਲਾਕੇ ਦੇ ਮੋਹਤਬਾਰ ਸਰਪੰਚ ਸਾਹਿਬਾਨ ਪ੍ਰੈਸ ਕਾਨਫਰੰਸ ਕਰਦੇ ਆ ਕਿ ਇਹ ਵਾਰਦਾਤ ਸਾਢੇ ਕੁ ਨੌ ਵਜੇ ਹੋਈ ਆ ਰਾਤ ਤੇ ਸਰਪੰਚ ਨੂੰ ਸਵੇਰੇ ਤੜਕੇ ਸਾਢੇ ਕੁ ਚਾਰ ਵਜੇ ਫੜਿਆ, ਉਹਦਾ ਡੀਵੀਆਰ ਵੀ ਤੋੜ ਦਿੱਤਾ ਗਿਆ। ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਤੁਸੀਂ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਇਹਨਾਂ ਦਾ ਜਵਾਬ ਦਿਓ, ਇਹਨਾਂ ਦੀ ਪ੍ਰੈਸ ਕਾਨਫਰੰਸ ਦਾ, ਕਿ ਇਹ ਸਾਰਾ ਕੁਝ ਜਿਹੜਾ ਵਾ ਇਹ ਪ੍ਰੈਸ ਕਾਨਫਰੰਸ ਸੀ ਸਹੀ ਇਲਜ਼ਾਮ ਲਾ ਰਹੇ ਆ। ਕੁਲਦੀਪ ਸਿੰਘ ਜਿਹੜਾ ਕਿ ਮਜਬੀ ਸਿੰਘ ਸਰਪੰਚ ਸੀ, ਇਹ ਬੰਦਾ ਮਾਰ ਕੇ ਘਰੇ ਸੌਂਗਾ, ਇਹਨੂੰ ਸਾਢੇ ਨੌ ਵਜੇ ਦਾ ਜਿਹੜਾ ਵਾ ਵਾਰਦਾਤ ਹੋਈ ਆ, ਇਹਨੂੰ ਫੜਿਆ ਨਹੀਂ ਗਿਆ ਉਦੋਂ ਮੌਕੇ ਤੇ। ਕੀ ਕੋਈ ਸਿਆਸੀ ਦਬਾਅ ਸੀ ਕਿ ਜਾਂ ਕੋਈ ਫੋਨ ਤੁਹਾਨੂੰ ਉੱਤੋਂ ਆਇਆ ਸੀ ਕੋਈ, ਜਾਂ ਕੋਈ ਐਮਐਲਏ ਦੀ ਦਖਲਅੰਦਾਜ਼ੀ ਸੀ? ਵੈਸੇ ਮੇਰੇ ਵੀ ਕਈ ਸਾਲ, ਬੱਤੀ ਸਾਲ ਮੇਰੇ ਵੀ ਆ ਡੀਸੀ ਆਫਿਸ ਦੇ ਵਿੱਚ ਲੰਘ ਗਿਆ, ਪਰ ਪਹਿਲਾ ਵਾਰਦਾਤ ਵੇਖੀ ਆ ਵੀ ਬੰਦਾ ਬੰਦਾ ਕਤਲ ਕਰਕੇ ਘਰ ਸੁੱਤਾ ਹੋਊਗਾ। ਬੜੀ ਹੈਰਾਨੀ ਜਿਹੀ ਵਾਲੀ ਗੱਲ ਆ। ਇਸ ਤੋਂ ਅੱਗੇ ਚੱਲੀਏ ਜੀ, ਜਿਹੜੇ ਪੁਲਿਸ ਅਫਸਰ ਚਰਨਜੀਤ ਸਿੰਘ ਸਬ ਇੰਸਪੈਕਟਰ ਦੇ ਕੋਲ ਖੜੇ ਸੀ, ਜਿਨ੍ਹਾਂ ਨੇ ਉਹਨੂੰ ਕੋਲ ਖਲੋ ਕੇ ਮਰਵਾ ਦਿੱਤਾ, ਉਹਨਾਂ ਨੇ ਤੁਸਾਂ ਕੀ ਕਾਰਵਾਈ ਕੀਤੀ ਆ? ਅੱਗੇ ਰਹਿ ਗਈ ਗੱਲ ਜੀ ਜਿਹੜੀ ਡੀਐਸਪੀ ਤੇ ਐਸਐਚਓ ਦੀਆਂ ਬਦਲੀਆਂ ਜਿਹੜੀਆਂ ਨਾ, ਇਹ ਤੁਹਾਨੂੰ ਅੱਗੇ ਵੀ ਮੈਂ ਕਈ ਵਾਰੀ ਕਹਿ ਚੁੱਕਾ ਕਿ ਦੋ ਹਜ਼ਾਰ ਬਾਰਾਂ ਤੋਂ ਬਾਅਦ ਇਹ ਐਮਐਲਏ ਦੇ ਗਲ ਪਾਤੀਆਂ ਵੀ ਤੂੰ ਜਿਹੜਾ ਮਰਜ਼ੀ ਲਵਾ ਲਾ, ਇਹ ਤੈਨੂੰ ਖੁੱਲ੍ਹੀ ਛੁੱਟੀ, ਐਮਐਲਏ ਆਪਣਾ ਐਸਐਚਓ ਤੇ ਡੀਐਸਪੀ ਆਪਣਾ ਲੈ ਆਵੇ। ਇਹਨਾਂ ਦੇ ਜ਼ਮੀਰ ਤੋਂ ਉਦੋਂ ਗਹਿਣੇ ਪੈ ਜਾਂਦੀ ਡੀਐਸਪੀ ਤੇ ਐਸਐਚਓ ਦੀ ਜਦੋਂ ਇਹ ਐਮਐਲਏ ਦੇ ਕਹਿਣ ਤੇ ਲੱਗ ਜਾਂਦੇ ਆ। ਪਹਿਲੋਂ ਇਹਨਾਂ ਦਾ ਪਿਛੋਕੜ ਚੈੱਕ ਕਰੋ ਵੀ ਇਹ ਜਿਹੜੇ ਆ ਲਾਉਂਦੇ ਡੀਐਸਪੀ ਐਸਐਚਓ, ਇਹਨਾਂ ਦੇ ਪਿਓ ਦਾਦੇ ਵੀ ਡੀਐਸਪੀ ਐਸਐਚਓ ਲਾਉਂਦੇ ਰਹੇ ਕਿ ਜਾਂ ਇਹ ਕਿੰਨਾ ਕੁ ਪੜ੍ਹੇ ਆ ਜਾਂ ਇਹ ਪ੍ਰਸ਼ਾਸਨ ਚਲਾਉਣਾ ਕਿੰਨਾ ਕੁ ਜਾਣਦੇ ਆ। ਤੁਸੀਂ ਆਈਪੀਐਸ ਦੀ ਟ੍ਰੇਨਿੰਗ ਕੀਤੀ ਹੁੰਦੀ ਆ, ਬੜੀਆਂ ਬੜੀਆਂ ਪੋਸਟਾਂ ਤੇ ਤੁਹਾਨੂੰ ਲਾਇਆ ਜਾਂਦਾ, ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਤੇ ਇਹ ਕੰਮ ਤੁਹਾਡਾ ਵਾ ਕਿ ਇਹਨਾਂ ਦਾ ਵਾ? ਇਹਨਾਂ ਦਾ ਜੋ ਮਰਜ਼ੀ ਇਹਨਾਂ ਦਾ ਸਿਸਟਮ ਤੁਸੀਂ ਵੇਖ ਲਓ, ਬਦਲੀ ਐਮਐਲਏ ਕਰਾਊ, ਚਾਹੇ ਉਹ ਸਿਆਸਤਦਾਨ ਦਾ ਮੁੰਡਾ ਹੋਵੇ, ਚਾਹੇ ਉਹ ਬਿਜ਼ਨਸਮੈਨ ਦਾ ਮੁੰਡਾ ਹੋਵੇ, ਚਾਹੇ ਉਹ ਪੈਦਾਇਸ਼ੀ ਨਸ਼ਾ ਤਸਕਰ ਹੋਵੇ ਜਾਂ ਨਸ਼ਾ ਤਸਕਰਾਂ ਦੇ ਘਰੋਂ ਗੰਦੀ ਜੰਮੀ ਔਲਾਦ ਹੋਵੇ, ਉਹ ਵੀ ਉਹ ਡੀਐਸਪੀ ਲਵਾਊਗਾ। ਮਤਲਬ ਇਹਦਾ ਡੀਐਸਪੀ ਲਵਾਉਣ ਦਾ ਜਿਹੜਾ ਲੈਵਲ ਹੈ ਨਾ, ਉਹ ਐਮਐਲਏ ਨੂੰ ਸੌਂਪ ਦਿੱਤਾ ਗਿਆ। ਬੜੀ ਹੈਰਾਨੀ ਵਾਲੀ ਗੱਲ ਆ। ਹੋਰ ਤੁਸੀਂ ਕਿੰਨਾ ਕੁ ਮਹਿਕਮਿਆਂ ਦੇ ਵਿੱਚ ਕਿੰਨੇ ਕੁ ਬੰਦੇ ਜਿਹੜੇ ਸਿਆਸੀ ਬੰਦਿਆਂ ਦੇ ਕਹਿਣ ਤੇ ਲਾਉਂਦੇ ਜੀ, ਇਹਦੇ ਬਾਰੇ ਵੀ ਸਪਸ਼ਟ ਕਰੋ। ਇਸ ਤੋਂ ਅੱਗੇ ਚੱਲੀਏ ਜੀ, ਜਿਹੜਾ ਤੁਹਾਡਾ ਸੀਆਈਡੀ ਵਿਭਾਗ ਆ ਜ਼ਿਲ੍ਹਾ ਤਰਨਤਾਰਨ ਦਾ, ਇੰਟੈਲੀਜੈਂਸੀ, ਖੁਫੀਆ ਏਜੰਸੀਆਂ ਜਿੰਨੇ ਵੀ ਜ਼ਿਲ੍ਹੇ 'ਚ ਆ, ਇਹਦਾ ਤੁਸੀਂ ਵੇਖ ਲਓ ਕਿੱਡਾ ਭੱਠਾ ਬੈਠਾ ਵੀ ਪੰਦਰਾਂ ਹਜ਼ਾਰ ਤੋਂ ਉੱਤੇ ਜਾਅਲੀ ਲਾਇਸੈਂਸ ਬਣ ਗਿਆ, ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਗੀ। ਇਸੇ ਤਰ੍ਹਾਂ ਹੀ ਇਹ ਜਿਹੜੇ ਤੁਹਾਡੇ ਸਾਰੀਆਂ ਜਿਹੜੀਆਂ ਜਿਵੇਂ ਤੁਸੀਂ ਸੀਆਈਏ ਸਟਾਫ ਦੀਆਂ ਬਦਲੀਆਂ ਕੀਤੀਆਂ ਨਾ ਐਸਐਸਪੀ ਸਾਹਿਬ ਅਭਿਮਨਿਊ ਰਾਣਾ ਜੀ, ਉਸੇ ਤਰ੍ਹਾਂ ਮੈਂ ਚਾਹੁੰਦਾ ਕਿ ਇਹ ਜਿਹੜੇ ਤੁਹਾਡੇ ਖੁਫੀਆ ਵਿਭਾਗ ਦੇ ਜਿੰਨੇ ਵੀ ਕਰਮਚਾਰੀ ਆ ਨਾ, ਇਹਨਾਂ ਸਾਰਿਆਂ ਦੇ ਗੁੰਡਿਆਂ ਬਦਮਾਸ਼ਾਂ ਨਾਲ ਤਾਲਮੇਲ ਆ। ਇਹਨਾਂ ਕੋਲੇ ਪਿੰਡਾਂ ਦੀ ਕੋਈ ਸੀਆਈਡੀ ਨਹੀਂ ਗੀ, ਇਹ ਸਾਰੇ ਰਲੇ ਆ ਨਸ਼ਾ ਤਸਕਰਾਂ ਨਾਲ, ਸਮਗਲਰਾਂ ਨਾਲ, ਗੁੰਡਿਆਂ ਬਦਮਾਸ਼ਾਂ ਨਾਲ। ਇਹਨਾਂ ਬਾਰੇ ਜ਼ਰੂਰ ਵਿਚਾਰ ਕਰੋ। ਇਹ ਦੂਰ ਦੁਰਾਡੇ ਸੁੱਟੋਗੇ ਵੀ ਜਿਸ ਤਰ੍ਹਾਂ ਤੁਸੀਂ ਅੱਗੇ ਥੋੜ੍ਹਾ ਜਿਹਾ ਆਪਣੇ ਰੰਗ ਵਿਖਾਏ ਆ।
ਮੈਂ ਐਮਐਲਏ ਮਨਜਿੰਦਰ ਸਿੰਘ ਹਲਕਾ ਖਡੂਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਸ ਮਸਲੇ ਤੇ ਬੜੀ ਚੁੱਪੀ ਧਾਰੀ ਆ। ਉਹ ਇੱਕ ਗਾਣਾ ਚੱਲਦਾ, ਹਲਕੇ 'ਚ ਆਏ ਫਿਰਦੇ ਜਿਉਂ ਪਿਓ ਦਾ ਰਾਜ ਹੁੰਦਾ, ਉਹ ਤੇ ਚਲੋ ਸੜਕਾਂ ਤੇ ਫਿਰਦੇ, ਤੁਸੀਂ ਹਲਕੇ 'ਚ ਫਿਰਦੇ ਜੀ, ਤੇ ਇਹਦੇ ਬਾਰੇ ਜਾਣਕਾਰੀ ਪਬਲਿਕ ਨੂੰ ਕਿਹਨੇ ਦੇਣੀ ਆ, ਕਿਹਨੇ ਵੇਖਣਾ ਵੀ ਇਹ ਕੀ ਹੋਇਆ? ਇਹਦੇ ਬਾਰੇ ਤੁਹਾਡਾ ਕੋਈ ਬਿਆਨ ਨਹੀਂ ਆਇਆ, ਤੁਹਾਡੀ ਕੋਈ ਪ੍ਰੈਸ ਕਾਨਫਰੰਸ ਨਹੀਂ ਆਈ। ਸ਼੍ਰੀਮਾਨ ਜੀ, ਤੁਹਾਡੀ ਜ਼ਿੰਮੇਵਾਰੀ ਬਣਦੀ, ਤੁਹਾਡੇ ਹਲਕੇ ਦਾ ਕੰਮ ਆ ਇਹ। ਅਖੀਰ ਦੇ ਵਿੱਚ ਮੈਂ ਸਬ ਇੰਸਪੈਕਟਰ ਚਰਨਜੀਤ ਸਿੰਘ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਤੇ ਜਿਹੜੇ ਸਾਥੀ ਦੀ ਬਾਂਹ ਟੁੱਟੀ ਆ ਉਹਦੀ ਉਹਨੂੰ ਉਹਦੇ ਨਾਲ ਹਮਦਰਦੀ ਪ੍ਰਗਟਾਉਣਾ। ਤੇ ਡੀਜੀਪੀ ਸਾਹਿਬ, ਕਰੋੜਾਂ ਰੁਪਈਏ ਤੁਹਾਂ ਦੇਤੇ ਚਰਨਜੀਤ ਸਿੰਘ ਦੇ ਪਰਿਵਾਰ ਨੂੰ, ਉਹਦੇ ਨਾਲ ਉਹਦੇ ਬੱਚਿਆਂ ਨੂੰ ਚਰਨਜੀਤ ਸਿੰਘ ਨਹੀਂ ਮਿਲਣਾ। ਚਲੋ ਤੁਹਾਂ ਯਤਨ ਕੀਤਾ ਕੁਛ ਮਲਮ ਲਾਉਣ ਦਾ, ਤੇ ਜਿਹੜਾ ਪੰਜਾਬ ਪੁਲਿਸ ਤੇ ਕਲੰਕ ਲੱਗਾ ਕਿ ਪੁਲਿਸ ਰੇਡ ਕਰਨ ਗਈ ਆਪਣਾ ਸਬ ਇੰਸਪੈਕਟਰ ਹੀ ਮਰਵਾ ਆਈ ਆ, ਉਹ ਕੌਣ ਦੂਰ ਕਰੂਗਾ? ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੇ ਵਿਸ਼ੇ ਦੇ ਉੱਤੇ ਜਵਾਬ ਦਿੱਤਾ ਜਾਵੇ। ਧੰਨਵਾਦ ਜੀ।